ਸਾਡੇ ਐਮਡੀ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਬਲਾਹਾ ਬਠਿੰਡਾ ਪਧਾਰੇ ਹਨ। ਕਵੀ ਦਰਬਾਰ ਦਾ ਸਮਾਗਮ ਸੀਗਾ ਇੱਥੇ। ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਦਾ ਸਵਾਗਤ ਕੀਤਾ ਹੈ।
ਚਾਟੀ ਵਾਲੀ ਲੱਸੀ ਦਾ ਸਵਾਦ ਚਾਹੀਦਾ ਹੈ ਸਾਨੂੰ ਪਹਿਲਾਂ ਵਾਲਾ, ਪਹਿਲਾਂ ਵਾਲਾ ਦੋਸਤੋ ਪੰਜਾਬ ਚਾਹੀਦਾ ਹੈ ਸਾਨੂੰ ਪਹਿਲਾਂ ਜਿਹਾ, ਪਹਿਲਾਂ ਵਾਲਾ ਦੋਸਤੋ ਪੰਜਾਬ ਚਾਹੀਦਾ ਹੈ ਸਾਨੂੰ ਪਹਿਲਾਂ ਵਾਲਾ। ਕਦੇ ਕਦੇ ਖੇਤਾਂ ਵਿੱਚੋਂ ਚਿੱਬੜ ਲਿਆਉਂਦੇ ਸੀ, ਕੱਟ ਕੇ ਉਹਨਾਂ ਨੂੰ ਵਿੱਚ ਧੁੱਪ ਦੇ ਸੁਕਾਉਂਦੇ ਸੀ। ਕਦੇ ਕਦੇ ਖੇਤਾਂ ਵਿੱਚੋਂ ਚਿੱਬੜ ਲਿਆਉਂਦੇ ਸੀ, ਕੱਟ ਕੇ ਉਹਨਾਂ ਨੂੰ ਵਿੱਚ ਧੁੱਪ ਦੇ ਸੁਕਾਉਂਦੇ ਸੀ। ਬਣਿਆ ਚਿੱਬੜਾਂ ਦਾ ਬੇਬੇ ਵਾਲਾ ਹਾਰ ਚਾਹੀਦਾ ਹੈ ਸਾਨੂੰ ਪਹਿਲਾਂ ਜਿਹਾ, ਪਹਿਲਾਂ ਵਾਲਾ ਦੋਸਤੋ ਪੰਜਾਬ ਚਾਹੀਦਾ ਹੈ ਸਾਨੂੰ ਪਹਿਲਾਂ ਵਾਲਾ। ਰੇਲੀ ਅਤੇ ਦੇਸੀ ਸਰੋਂ ਹੁੰਦੀ ਉਦੋਂ ਆਮ ਸੀ, ਬਰਾਨੀ ਖੇਤਾਂ ਵਿੱਚ ਛੋਲੇ ਹੁੰਦੇ ਸ਼ਰੇਆਮ ਸੀ। ਰੇਲੀ ਅਤੇ ਦੇਸੀ ਸਰੋਂ ਹੁੰਦੀ ਉਦੋਂ ਆਮ ਸੀ, ਬਰਾਨੀ ਖੇਤਾਂ ਵਿੱਚ ਛੋਲੇ ਹੁੰਦੇ ਸ਼ਰੇਆਮ ਸੀ। ਆਪੇ ਭੁੰਨਵੀਆਂ ਹੋਰਾਂ ਦਾ ਰਿਵਾਜ ਚਾਹੀਦਾ ਹੈ ਸਾਨੂੰ ਪਹਿਲਾਂ ਜਿਹਾ, ਪਹਿਲਾਂ ਵਾਲਾ ਦੋਸਤੋ ਪੰਜਾਬ ਚਾਹੀਦਾ ਹੈ ਸਾਨੂੰ ਪਹਿਲਾਂ ਵਾਲਾ। ਦੋ ਦੋ ਫੁੱਟ ਲੰਮੇ ਸਿੱਟੇ ਬਾਜਰੇ ਦੇ ਹੁੰਦੇ ਸੀ, ਕੁਦਰਤੀ ਦਾਣੇ ਵਿੱਚ ਹੁੰਦੇ ਬੜੇ ਗੁੰਦੇ ਸੀ। ਦੋ ਦੋ ਫੁੱਟ ਲੰਮੇ ਸਿੱਟੇ ਬਾਜਰੇ ਦੇ ਹੁੰਦੇ ਸੀ, ਕੁਦਰਤੀ ਦਾਣੇ ਵਿੱਚ ਹੁੰਦੇ ਬੜੇ ਗੁੰਦੇ ਸੀ। ਮਣਾ ਮੱਕੀ ਦੇ ਖੇਤਾਂ ਦਾ ਆਬਾਦ ਚਾਹੀਦਾ ਹੈ ਸਾਨੂੰ ਪਹਿਲਾਂ ਵਾਲਾ, ਪਹਿਲਾਂ ਵਾਲਾ ਦੋਸਤੋ ਪੰਜਾਬ ਚਾਹੀਦਾ ਹੈ ਸਾਨੂੰ ਪਹਿਲਾਂ ਜਿਹਾ। ਚੱਕ ਕੇ ਚਟੂਰਾ ਲੱਸੀ ਵਾਲਾ ਖੇਤੀ ਜਾਂਦੇ ਸੀ, ਹਲ ਵਾਹੁੰਦੇ ਬਾਪੂ ਤੇ ਭਾਈਆਂ ਨੂੰ ਪਿਲਾਉਂਦੇ ਸੀ। ਚੱਕ ਕੇ ਚਟੂਰਾ ਲੱਸੀ ਵਾਲਾ ਖੇਤੀ ਜਾਂਦੇ ਸੀ, ਹਲ ਵਾਹੁੰਦੇ ਬਾਪੂ ਤੇ ਭਾਈਆਂ ਨੂੰ ਪਿਲਾਉਂਦੇ ਸੀ। ਪੰਜਾਬੀਆਂ ਦਾ ਦੋਸਤੋ ਖੁਆਬ ਚਾਹੀਦਾ ਹੈ ਸਾਨੂੰ ਪਹਿਲਾਂ ਵਾਲਾ, ਪਹਿਲਾਂ ਜਿਹਾ ਦੋਸਤੋ ਪੰਜਾਬ ਚਾਹੀਦਾ ਹੈ ਸਾਨੂੰ ਪਹਿਲਾਂ ਵਾਲਾ।
ਗੰਧਲਾ ਹੋ ਗਿਆ ਜ਼ਿੰਦਗੀ ਦਾ ਸਫ਼ਰਨਾਮਾ, ਸਭ ਰਿਸ਼ਤੇ ਆਪਣਿਆਂ ਤੋਂ ਲੁਕਦੇ ਜਾਂਦੇ ਨੇ। ਗੰਧਲਾ ਹੋ ਗਿਆ ਜ਼ਿੰਦਗੀ ਦਾ ਸਫ਼ਰਨਾਮਾ, ਸਭ ਰਿਸ਼ਤੇ ਆਪਣਿਆਂ ਤੋਂ ਲੁਕਦੇ ਜਾਂਦੇ ਨੇ। ਕੁਦਰਤ ਰਾਣੀ ਵੀ ਤਾਂ ਹੁਣ ਕਰੋਪ ਹੋ ਗਈ, ਕੁਦਰਤ ਰਾਣੀ ਵੀ ਤਾਂ ਹੁਣ ਕਰੋਪ ਹੋ ਗਈ। ਬੂਟੇ ਪਿਆਰ ਨਾਲ ਸੀ ਪਾਲੇ, ਸੁੱਕਦੇ ਜਾਂਦੇ ਨੇ। ਬੂਟੇ ਪਿਆਰ ਨਾਲ ਸੀ ਪਾਲੇ, ਸੁੱਕਦੇ ਜਾਂਦੇ ਨੇ। ਕਿੱਥੇ ਰਹਿ ਗਿਆ ਪਿਆਰ ਹੁਣ ਭੈਣ ਭਰਾਵਾਂ ਦਾ, ਕਿੱਥੇ ਰਹਿ ਗਿਆ ਪਿਆਰ ਹੁਣ ਭੈਣ ਭਰਾਵਾਂ ਦਾ, ਵਿਰਲੇ ਵਿਰਲੇ ਹੀ ਕਰਦੇ ਨੇ ਸਤਿਕਾਰ ਹੁਣ ਮਾਵਾਂ ਦਾ।
ਅਨੰਦਪੁਰੀ ਵਿੱਚ ਦੀਵਾਨ ਲਾ ਕੇ ਖਿੱਚੀ ਮਿਆਨ ਦੇ ਵਿੱਚ ਤਲਵਾਰ ਲੋਕੋ। ਕਹਿੰਦੇ ਕੌਮ ਨੂੰ ਐਸੀ ਪਾਣ ਦੇਣੀ, ਕਹਿੰਦੇ ਕੌਮ ਨੂੰ ਐਸੀ ਪਾਣ ਦੇਣੀ, ਮਿਸਾਲ ਮਿਲੇ ਨਾ ਵਿੱਚ ਸੰਸਾਰ ਲੋਕੋ। ਸ਼ੇਰ ਗਿੱਦੜਾਂ ਤੋਂ ਅੱਜ ਬਣਾ ਦੇਣੇ, ਕੱਲਾ ਲੱਖ ਨੂੰ ਲਾਊ ਪਾਰ ਲੋਕੋ। ਸੀਸ ਚਾਹੀਦੇ ਮੈਨੂੰ ਪੰਜ ਪੂਰੇ, ਸੀਸ ਚਾਹੀਦੇ ਮੈਨੂੰ ਪੰਜ ਪੂਰੇ, ਆਜੋ ਖੜ ਜਾਓ ਵਿੱਚ ਕਤਾਰ ਲੋਕੋ। ਕਈ ਭੱਜ ਗਏ ਵਿੱਚ ਦੀਵਾਨ ਛੱਡ ਕੇ, ਜਿਨ੍ਹਾਂ ਨੂੰ ਨਹੀਂ ਸੀ ਇਤਬਾਰ ਲੋਕੋ। ਐਸਾ ਪੰਥ ਖਾਲਸਾ ਸਾਜ ਦਿੱਤਾ, ਐਸਾ ਪੰਥ ਖਾਲਸਾ ਸਾਜ ਦਿੱਤਾ, ਹੋ ਗਈ ਦੁਨੀਆ ਵਿੱਚ ਜੈ ਜੈਕਾਰ ਲੋਕੋ। ਬਾਜ ਚਿੜੀਆਂ ਕੋਲੋਂ ਤੜਵਾ ਦਿੱਤਾ, ਐਸਾ ਅੰਮ੍ਰਿਤ ਕੀਤਾ ਤਿਆਰ ਲੋਕੋ, ਐਸਾ ਅੰਮ੍ਰਿਤ ਕੀਤਾ ਤਿਆਰ ਲੋਕੋ, ਐਸਾ ਅੰਮ੍ਰਿਤ ਕੀਤਾ ਤਿਆਰ ਲੋਕੋ।
ਕਿਸੇ ਦਾ ਆਇਆ ਸੀ ਪੋਜ਼ਿਟਿਵ।
ਸੀ ਪੋਜ਼ਿਟਿਵ।
ਮੇਰੀ ਬਲੱਡ ਗਰੁੱਪ ਦੇਖ ਕੇ ਡਾਕਟਰ ਹੈਰਾਨ ਰਹਿ ਗਿਆ।
ਵੇ ਤੇਰਾ ਕੀ ਆ ਗਿਆ?
ਕਹਿੰਦਾ ਸ਼ਰਾਬ ਦਾ ਇੰਨਾ ਅਸਰ।
ਓਹੋ।
ਕਹਿੰਦਾ ਤੇਰਾ ਬਲੱਡ ਗਰੁੱਪ ਤਾਂ ਮੋਟਾ ਸੰਤਰਾ ਪੋਜ਼ਿਟਿਵ।
ਓਹੋ।
ਛਿੰਦੀਏ, ਤੂੰ ਵੇਖਣ ਨੂੰ ਤਾਂ ਪੜ੍ਹੀ ਲਿਖੀ ਲੱਗਦੀ ਐ, ਗੁੱਸਾ ਨਾ ਕਰੀਂ, ਇੱਕ ਗੱਲ ਕਹਿਣਾ।
ਵੇ ਪੜ੍ਹੀ ਲਿਖੀ ਤਾਂ ਮੈਂ ਹੈਗੀ ਆ ਆ ਤੂੰ ਘਰੇ ਕੱਲ ਪਰਸੋਂ ਭਗਵੰਤ ਮਾਨ ਦੀ ਫੋਟੋ ਨਾਲ ਖਿਚਾ ਕੇ ਤੇ ਤੂੰ ਦਿਖਾਈ ਜਾਂਦਾ ਸੀ ਘਰ ਵਾਲੀ ਨੂੰ।
ਲੈ, ਇਹ ਜਿੰਨੀਆਂ ਮਰਜ਼ੀ ਪੜ੍ਹੀਆਂ ਲਿਖੀਆਂ ਹੋਣ, ਜਿੰਨੇ ਮਰਜ਼ੀ ਜੁੰਡੇ ਦੇ ਖੁੱਲ੍ਹੇ ਛੱਡ ਲੈਣ, ਇਹਨਾਂ ਨੂੰ ਸਾਰਿਆਂ ਤੋਂ ਵੱਡਾ ਡੀਸੀ ਲੱਗਦਾ ਰਹਿੰਦਾ।
ਹਾਂ। ਓਏ ਹੋਏ ਹੋਏ। ਹਾਂ, ਠੀਕ ਹੈ, ਡੀਸੀ ਹੁੰਦਾ।
ਮੈਂ ਭਗਵੰਤ ਮਾਨ ਨਾਲ ਫੋਟੋ ਖਿਚਾ ਲਈ।
ਹਾਂ।
ਘਰੇ ਆ ਗਿਆ, ਮੈਂ ਕਿਹਾ ਹੁਣ ਨਾ ਲੜਿਆ ਕਰ ਭਗਵਾਨ ਨੇ, ਆਹ ਦੇਖ ਭਗਵੰਤ ਮਾਨ ਨਾਲ ਫੋਟੋ ਹੈ।
ਅੱਛਾ।
ਕਹਿੰਦੇ ਐ ਕਿਵੇਂ ਨਾ ਲੜਾਂ, ਭਗਵੰਤ ਮਾਨ ਕਿਹੜਾ ਡੀਸੀ ਲੱਗਿਆ ਹੈ।
ਓਹੋ, ਉਹ ਇੱਥੇ ਤਾਂ ਕਈਆਂ ਨੂੰ ਇਹ ਨਹੀਂ ਪਤਾ ਵੀ ਮੁੱਖ ਮੰਤਰੀ ਸੀਐਮ ਹੁੰਦਾ ਉਹ ਤਾਂ।
ਇੱਕ ਹੋਰ ਸੁਣ ਲੈ ਪੜ੍ਹੀ।
ਮਚਲ ਪਈਆਂ, ਕਿਹੜੀਆਂ ਰੁੱਤਾਂ ਚ ਰੀਝਾਂ ਮਚਲ ਪਈਆਂ। ਆਈ ਫੁੱਲਾਂ ਤੇ ਬਹਾਰ ਮਹਿਕੇ ਅੰਗ ਅੰਗ ਵੇ, ਤੇਰੇ ਬਿਰਹੋਂ ਦੀ ਤਾਰ ਛੇੜਦੀ ਤਰੰਗ ਵੇ। ਪਾਉਣਾ ਕਰਨ ਕਲੋਲ ਵੇ ਕਲੇਜੇ ਪੈਣ ਹੌਲ, ਗੱਲਾਂ ਚੰਚਲ ਜਿਹੀਆਂ, ਕਿਹੜੀਆਂ ਰੁੱਤਾਂ ਚ ਰੀਝਾਂ ਮਚਲ ਪਈਆਂ।
ਕਿਹੜੀਆਂ ਰੁੱਤਾਂ ਚ ਰੀਝਾਂ ਮਚਲ ਪਈਆਂ। ਤੈਨੂੰ ਸਾਲ ਹੋ ਗਏ ਬੀਤ ਗਏ, ਆਇਆ ਨਾ ਤੂੰ ਵੇ। ਅਸੀਂ ਹਿਜਰਾਂ ਦਾ ਰੋਗ ਸੀਨੇ ਨਾਲ ਲਾ ਲਿਆ, ਤੇਰੇ ਸਾਹਾਂ ਦੀ ਸੁਗੰਧ ਮੇਰਾ ਟੁੱਟੇ ਅੰਗ ਅੰਗ ਵਾਵਾਂ ਗੰਦਲਾਂ ਜੀਆਂ। ਕਿਹੜੀਆਂ ਰੁੱਤਾਂ ਚ ਰੀਝਾਂ ਮਚਲ ਪਈਆਂ, ਕਿਹੜੀਆਂ ਰੁੱਤਾਂ ਚ ਰੀਝਾਂ ਮਚਲ ਪਈਆਂ। ਪਿਆ ਕਣਕਾਂ ਨੂੰ ਬੂਰ ਸਈਓ, ਮਾਹੀ ਮੇਰਾ ਦੂਰ, ਕੂੰਜਾਂ ਚੱਲ ਚੱਲੀਆਂ। ਕਿ।
ਚਾਹੋ ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ, ਕੀ ਕਿਸ ਵਿਸ਼ੇ?
ਮਨਪ੍ਰੀਤ ਕੌਰ ਸੰਧੂ। ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ ਸੱਭਿਆਚਾਰ ਸਾਹਿਤਿਕ ਪ੍ਰੋਗਰਾਮ ਸੀਗਾ, ਜਿਹਦੇ 'ਚ ਅਸੀਂ ਅਹ, ਬੱਚਿਆਂ ਤੋਂ ਥੋੜ੍ਹੀਆਂ ਜਿਵੇਂ ਗੀਤ ਹੋ ਗਏ, ਕਵਿਤਾਵਾਂ ਹੋ ਗਈਆਂ ਸੁਣੀਆਂ, ਤਾਂ ਕਿ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜ ਸਕੀਏ। ਇਸ ਤੋਂ ਇਲਾਵਾ ਬਹੁਤ ਸਾਰੇ ਕਵੀ ਪਹੁੰਚੇ ਆ, ਪੰਜਾਬ ਤੋਂ ਵੀ ਪਹੁੰਚੇ ਆ, ਪੰਜਾਬ ਤੋਂ ਬਾਹਰੋਂ ਵੀ ਪਹੁੰਚੇ ਆ, ਹੋਰ ਸਟੇਟਾਂ ਤੋਂ ਵੀ ਪਹੁੰਚੇ ਆ, ਤੇ ਉਹਨਾਂ ਸਾਰਿਆਂ ਤੋਂ ਅਸੀਂ ਉਹਨਾਂ ਦੇ ਮਨ ਦੇ ਭਾਵ ਸੁਣਾਂਗੇ, ਉਹਨਾਂ ਦੇ ਕੀ ਵਿਚਾਰ ਆ। ਜਿਹੜੇ ਮੁੱਦੇ ਅਸੀਂ ਬੋਲ ਕੇ ਨਹੀਂ ਬੋਲ ਸਕ ਮਤਲਬ ਦੱਸ ਸਕਦੇ ਕਿਸੇ ਨੂੰ, ਕਿਉਂਕਿ ਕੰਟਰੋਵਰਸੀ ਹੁੰਦੀ ਆ, ਅਸੀਂ ਕਲਮ ਨਾਲ ਕਵਿਤਾਵਾਂ ਦੇ ਰੂਪ ਦੇ ਵਿੱਚ, ਆਪਣੀਆਂ ਰਚਨਾਵਾਂ ਦੇ ਰੂਪ ਦੇ ਵਿੱਚ ਸਰਕਾਰਾਂ ਦੇ ਅੱਗੇ ਰੱਖਦੇ ਹਾਂ। ਤੇ ਡੀ ਡੀ ਐਸ ਅਦਾਰੇ ਦਾ, ਖਾਸ ਕਰਕੇ ਇਹਨਾਂ ਦੇ ਐਮ ਡੀ ਜੋ ਸੁਖਜਿੰਦਰ ਸਿੰਘ ਪਲਾਹਾ ਜੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਹੈ। ਤੇ ਨਾਲ ਦੀ ਨਾਲ ਰਤਨ ਟੀਵੀ ਵਾਲੇ, ਹੋਰ ਸਾਡੇ ਫਾਸਟ ਨਿਊਜ਼ ਵਾਲੇ ਆ, ਫ੍ਰੀ ਸਟਾਰ ਮੀਡੀਆ, ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਸ਼ੁਕਰੀਆ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਪ੍ਰੋਗਰਾਮ?
ਤੇ ਮੈਸੇਜ ਇਹੀ ਦੇਣਾ ਚਾਹਾਂਗੀ ਮੈਂ ਕਿ ਸਾਨੂੰ ਸਾਰਿਆਂ ਨੂੰ ਵੀ ਮੀਡੀਆ ਨੂੰ ਸਪੋਰਟ ਕਰਨੀ ਚਾਹੀਦੀ ਆ, ਕਿ ਜਿੱਥੇ ਇਹ ਨਹੀਂ ਹੁੰਦਾ ਕਿ ਪੇਪਰ ਆਪਣੇ ਆਪ ਨਹੀਂ ਚੱਲਦੇ, ਚੈਨਲ ਆਪਣੇ ਆਪ ਨਹੀਂ ਚੱਲਦੇ। ਚੈਨਲ ਨੂੰ ਅਸੀਂ ਸਬਸਕ੍ਰਾਈਬ ਕਰ ਸਕਦੇ ਆ, ਪੇਪਰ ਛਪ ਅਖਬਾਰ ਛਪਣ ਲਈ ਪੇਪਰ ਲੱਗਦਾ ਤੇ ਉਹਦੇ ਤੇ ਪੈਸਾ ਲੱਗਦਾ, ਤੇ ਥੋੜ੍ਹਾ ਥੋੜ੍ਹਾ ਸਹਿਯੋਗ ਸਾਨੂੰ ਕਰਨਾ ਬਣਦਾ, ਬਿਨਾਂ ਬੋਲੇ ਕਰਨਾ ਬਣਦਾ। ਜ਼ਰੂਰੀ ਨਹੀਂ ਹੁੰਦਾ ਹਜ਼ਾਰਾਂ 'ਚ, ਲੱਖਾਂ 'ਚ, ਬੇਸ਼ੱਕ ਮਿਨੀਮਮ ਜਿੰਨਾ ਮਰਜ਼ੀ, ਪਰ ਅਸੀਂ ਜੇ ਅਖਬਾਰਾਂ ਦੇ ਅੱਜ ਨਾਲ ਖੜਾਂਗੇ, ਸਮੇਂ ਦੀ ਮੁੱਖ ਮੰਗ ਹੈ, ਕਿਉਂਕਿ ਮੋਬਾਈਲਾਂ ਨੇ ਸਾਡੀ ਅੱਧੀ ਬੁੱਧੀ ਭ੍ਰਿਸ਼ਟ ਕਰਤੀ, ਅਸੀਂ ਕੁਛ ਨਹੀਂ ਪੜ੍ਹਦੇ। ਅਖਬਾਰ ਤੇ ਕਦੇ ਨਾ ਕਦੇ ਨਜ਼ਰ ਪੈਂਦੀ ਆ ਤੇ ਅਸੀਂ ਜ਼ਰੂਰ ਪੜ੍ਹਦੇ ਹਾਂ। ਇਸ ਕਰਕੇ ਮੀਡੀਆ ਦਾ ਸਾਥ ਜਿਵੇਂ ਸਾਨੂੰ ਲੋੜ ਹੈ, ਸਾਹਿਤਕਾਰਾਂ ਨੂੰ ਲੋੜ ਆ, ਉਵੇਂ ਹੀ ਮੀਡੀਆ ਨੂੰ ਸਾਹਿਤਕਾਰ ਤੇ ਸਾਹਿਤਕਾਰਾਂ ਨੂੰ ਮੀਡੀਆ, ਦੋਨੇ ਇੱਕ ਸਿੱਕੇ ਦੇ ਦੋ ਪਹਿਲੂ ਆ। ਮਿਲ ਕੇ ਚੱਲਾਂਗੇ ਤਾਂ ਪੰਜਾਬ ਪੰਜਾਬੀ ਜਿੰਦਾਬਾਦ ਰਹੂਗੀ। ਔਰ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਚਿੱਟਾ ਹੈ ਜੋ ਵੀ ਗੰਦ ਤੇਲਾ ਮੰਨ ਕੇ ਪੁੱਠੀਆਂ ਸਿੱਧੀਆਂ ਚੀਜ਼ਾਂ ਬੜੀ ਛੇਤੀ ਖਤਮ ਹੋ ਜਾਣਗੀਆਂ।
ਨਾਮ ਆਪਣਾ ਜੀ, ਕੀ ਕੀ ਕਹਿਣਾ ਚਾਹੋਗੇ, ਕੀ ਪ੍ਰੋਗਰਾਮ ਨੂੰ ਰੱਖਿਆ?
ਮੇਰਾ ਨਾਂ ਛਿੰਦਾ ਧਾਲੀਵਾਲ ਕਰਾਈ ਵਾਲਾ।
ਅੱਜ ਰੂਹਾਂ ਦਾ ਮੇਲਾ ਬਠਿੰਡੇ ਦੇ ਵਿੱਚ ਹੋ ਰਿਹਾ ਹੈ, ਉੱਥੇ ਪਹੁੰਚੇ ਹੈ। ਇੱਥੇ ਵਾਕਿਆ ਹੀ ਉਹ ਸ਼ਖਸੀਅਤਾਂ ਪਹੁੰਚੀਆਂ ਜਿਨ੍ਹਾਂ ਦੇ ਦਿਲ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਦਰਦ ਹੈ, ਜਿਹੜੇ ਚਿੰਤਤ ਹੈ ਪੰਜਾਬੀ ਮਾਂ ਬੋਲੀ ਪ੍ਰਤੀ। ਅੱਜ ਉਹ ਸ਼ਖਸੀਅਤਾਂ ਇੱਥੇ, ਉਹ ਸਾਹਿਤਕਾਰ ਪਹੁੰਚੇ ਨੇ ਤੇ ਬੜੀ ਖੁਸ਼ੀ ਹੋਈ ਸਾਰੇ ਸਾਹਿਤਕਾਰਾਂ ਦੇ ਨਾਲ ਮਿਲ ਕੇ। ਰੂਹਾਂ ਦਾ ਮੇਲਾ ਵਾਕਿਆ ਹੀ ਰੂਹਾਂ ਦਾ ਮੇਲਾ ਹੈ। ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ ਆ ਸਾਡੇ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਵਾਸਤੇ, ਸਾਡੀ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ।
ਹੈਲੋ, ਕੋਈ ਮੈਸੇਜ ਦੇਣਾ ਚਾਹੋਗੇ ਪੰਜਾਬੀ ਵਾਸੀਆਂ ਨੂੰ?
ਪੰਜਾਬੀ ਖਾਣੇ ਤੋਂ ਅਸੀਂ ਦੂਰ ਹੋ ਗਏ ਹਾਂ, ਪੰਜਾਬੀ ਪਹਿਰਾਵੇ ਤੋਂ ਦੂਰ ਹੁੰਦੇ ਜਾ ਰਹੇ ਹਾਂ, ਅੱਜ ਪੰਜਾਬੀ ਮਾਂ ਬੋਲੀ ਤੋਂ ਵੀ ਦੂਰ ਹੁੰਦੇ ਜਾ ਰਹੇ ਹਾਂ। ਸਾਡੇ ਜਿਹੜੇ ਪੜ੍ਹੇ ਲਿਖੇ ਲੋਕ ਹੈ, ਉਹ ਵੀ ਆਪਣੇ ਬੱਚਿਆਂ ਨੂੰ ਕਹਿਣਗੇ ਕਿ ਇੰਗਲਿਸ਼ ਬੋਲੋ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ, ਜਿਸ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰੋ, ਪੰਜਾਬੀ ਸਿਖਾਓ ਆਪਣੇ ਬੱਚਿਆਂ ਨੂੰ। ਸਾਰੀਆਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ, ਪਰ ਗੱਲ ਹੈ ਜਿਹੜੀ ਉਹ ਪੰਜਾਬੀ ਮਾਂ ਬੋਲੀ ਦੇ ਵਿੱਚ ਕਰੋ। ਪੰਜਾਬੀ ਮਾਂ ਬੋਲੀ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਓ।
ਹਾਂਜੀ ਮੈਡਮ, ਆਪਣਾ ਕੀ ਨਾਮ ਹੈ, ਤੁਸੀਂ ਕਹਿਣਾ ਚਾਹੋਗੇ ਅੱਜ?
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮ ਸਿੱਧੂ ਬਠਿੰਡਾ ਤੋਂ। ਮੈਨੂੰ ਇੱਥੇ ਮੈਂ ਮੇਲਾ ਰੂਹਾਂ ਦੇ ਵਿੱਚ ਆਈ, ਸੋ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਆਪਾਂ ਕਈ ਇਹੋ ਜਿਹੇ ਲੋਕਾਂ ਨੂੰ ਮਿਲੇ ਜਿਨ੍ਹਾਂ ਨੂੰ ਆਪਾਂ ਬਹੁਤ ਚਿਰਾਂ ਤੋਂ ਫੇਸਬੁੱਕ ਤੇ ਦੇਖਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ, ਉਹਨਾਂ ਨੂੰ ਆਪਾਂ ਰੂਬਰੂ ਮਿਲਿਆ ਤਾਂ ਸੋ ਇਹਨਾਂ ਸਾਰਿਆਂ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਬਹੁਤ ਤਰ੍ਹਾਂ ਦੀਆਂ ਸਾਨੂੰ ਗੱਲਾਂ ਸਿੱਖਣ ਨੂੰ ਮਿਲੀਆਂ ਨੇ ਇੱਥੇ। ਉਹ ਕਹਿੰਦੇ ਸਿੱਖਣ ਦੀ, ਅਮਿਤਾਭ ਬੱਚਨ ਜੀ ਕਹਿੰਦੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਜਦੋਂ ਤੱਕ ਤੁਹਾਡੀ ਉਮਰ ਹੈਗੀ ਹੈ, ਤੁਸੀਂ ਬੋਲ ਸਕਦੇ ਹੋ, ਸੁਣ ਸਕਦੇ ਹੋ, ਤਾਂ ਤੁਸੀਂ ਸਿੱਖ ਵੀ ਸਕਦੇ ਹੋ। ਸੋ ਅਸੀਂ ਹਜੇ ਤੱਕ ਸਾਰੀਆਂ ਰੂਹਾਂ ਨੂੰ ਮਿਲ ਕੇ ਕੁਛ ਨਾ ਕੁਛ ਅਸੀਂ ਸਿੱਖ ਸਕਦੇ, ਸਿੱਖ ਰਹੇ ਹਾਂ।
ਹਾਂਜੀ ਸਰ, ਆਪਣਾ ਕੀ ਨਾਮ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸੁਖਵਿੰਦਰ ਸਿੰਘ ਬਲਾਹਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਮਨਪ੍ਰੀਤ ਸੰਧੂ ਜੀ ਦਾ, ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਬਹੁਤ ਵਧੀਆ ਸਵਾਗਤ ਕੀਤਾ, ਜੀ ਆਇਆਂ ਕੀਤਾ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਇਹਨਾਂ ਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ। ਤੇ ਜੋ ਮੇਲਾ ਰੂਹਾਂ ਦਾ ਚੱਲਿਆ ਪ੍ਰੋਗਰਾਮ ਬਹੁਤ ਹੀ ਵਧੀਆ, ਪਰ ਇੱਕ ਬੇਨਤੀ ਕਰਨਾ ਚਾਹੁੰਦੇ, ਜਿਹੜੀ ਨਵੀਂ ਪੀੜ੍ਹੀ ਆ ਉਹ ਪੰਜਾਬੀ ਭੁੱਲਦੀ ਜਾ ਰਹੀ ਹੈ। ਅਸੀਂ ਸਕੂਲਾਂ ਨੂੰ, ਕਾਲਜਾਂ ਨੂੰ ਕਹਿਣਾ ਚਾਹੁੰਦੇ ਵੀ ਪੰਜਾਬੀ ਨੂੰ ਪਹਿਲ ਦੇ ਆਧਾਰ 'ਤੇ ਜ਼ਰੂਰ ਅੱਗੇ ਲੈ ਕੇ ਆਈਏ, ਤਾਂ ਜੋ ਆਪਾਂ ਇਸ ਪੰਜਾਬ ਨੂੰ ਅੱਗੇ ਹੋਰ ਪ੍ਰਫੁੱਲਤ ਕਰ।
ਹਾਂਜੀ ਸਰ, ਤੁਸੀਂ ਕਹਿਣਾ ਚਾਹੋਗੇ?
ਅੱਜ ਸਾਡੇ ਐਮ ਡੀ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਬਲਾਹਾ ਬਠਿੰਡਾ ਪਧਾਰੇ ਹਨ। ਕਵੀ ਦਰਬਾਰ ਦਾ ਸਮਾਗਮ ਸੀਗਾ ਇੱਥੇ। ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਦਾ ਸਵਾਗਤ ਕੀਤਾ ਹੈ ਤੇ ਇਸ ਕਵੀ ਦਰਬਾਰ ਦੇ ਵਿੱਚ ਵੱਖ-ਵੱਖ ਕਵੀਆਂ ਦੇ ਵਿਚਾਰ ਸੁਣ ਕੇ
ਕੋਈ ਸ਼ਰਮਾ ਜਾਂਦੇ ਹੋ।
ਜੋ ਸਮਾਜਿਕ ਤਰੁੱਟੀਆਂ ਆ ਰਹੀਆਂ ਸਮਾਜ ਦੇ ਵਿੱਚ, ਉਹਨਾਂ ਤੇ ਜੋ ਉਹਨਾਂ ਦਾ ਕਟਾਕਸ਼ ਸੀਗਾ, ਉਹਨਾਂ ਨੂੰ ਸੁਣ ਕੇ ਬਹੁਤ ਹੀ ਵਧੀਆ ਲੱਗਿਆ। ਤੇ ਇਸ ਤੋਂ ਬਾਅਦ ਮੈਂ ਰਾਜਕੁਮਾਰ ਜੀ ਨੂੰ ਕਹੂੰਗਾ ਸਾਹਿਬ ਦਾ ਧੰਨਵਾਦ ਕਰਨ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਠਿੰਡੇ ਦੀ ਧਰਤੀ ਤੇ ਟੀਚਰ ਹੋਮ ਵਿੱਚ ਮੇਲਾ ਰੂਹਾਂ ਦਾ ਪ੍ਰੋਗਰਾਮ ਚੱਲ ਰਿਹਾ ਹੈ, ਜਿਹਦੇ ਵਿੱਚ ਡੀਡੀਐਸ ਅਖਬਾਰ ਦੇ ਚੈਨਲ ਦੇ ਐਮਡੀ ਸੁਖਵਿੰਦਰ ਸਿੰਘ ਕੁਲਾਰ ਦੇ ਸਾਡੀ ਸਾਰੀ ਟੀਮ ਪਹੁੰਚੀ ਹੈ। ਤਾਂ ਮੈਡਮ ਮਨਪ੍ਰੀਤ ਕੌਰ ਸੰਧੂ ਜੀ ਨੇ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ। ਬਹੁਤ ਹੀ ਦੂਰੋਂ ਦੂਰ ਦੁਰਾਡੇ ਤੋਂ ਸਾਡੇ ਕਲਾਕਾਰ ਵੀਰ ਮੈਡਮ ਪਰਮ ਸੰਧੂ, ਸਿੰਦਾ ਧਾਲੀਵਾਲ ਜੀ ਤੇ ਹੋਰ ਹਸਤੀਆਂ ਪਹੁੰਚੀਆਂ ਨੇ। ਅਸੀਂ ਸਭ ਨੂੰ ਜੀ ਆਇਆਂ ਕਿਹਾ, ਸਭ ਦਾ ਧੰਨਵਾਦ ਕੀਤਾ।